ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਲੰਗੇਆਣਾ ਪਿੰਡ ਦੇ ਵਿੱਚ ਜਿਹੜੀ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਡੀਐਸਪੀ ਦਲਬੀਰ ਸਿੰਘ ਸਿੱਧੂ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਥੋੜੇ ਸਮੇਂ ਤੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਊਗੀ, ਉਹ ਤੁਹਾਨੂੰ ਅਸੀਂ ਸੁਣਾਵਾਂਗੇ ਕੀ ਕਹਿ ਰਹੇ ਨੇ ਡੀਐਸਪੀ ਦਲਬੀਰ ਸਿੰਘ ਸਿੱਧੂ। ਪਰ ਇਸ ਵੇਲੇ ਜਿਹੜੀ ਗੱਲਬਾਤ ਪਤਾ ਲੱਗਿਆ ਵੀ ਇੱਕ ਜਣੇ ਦੀ ਜਿਹੜੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੂਤਰਾਂ ਦੇ ਹਵਾਲੇ ਤੋਂ। ਥੋੜੇ ਟਾਈਮ ਤੱਕ ਡੀਐਸਪੀ ਕਲੀਅਰ ਕਰ ਦੇਣਗੇ ਕਿ ਕੀ ਹੋਇਆ, ਕਿੰਨੇ ਜਣੇ ਜ਼ਖਮੀ ਆ, ਕਿੰਨਾਂ ਦੀ ਜਿਹੜੀ ਮੌਤ ਹੋਈ ਆ। ਆਓ ਗੱਲਬਾਤ ਕਰਦੇ ਹਾਂ ਪ੍ਰੈਸ ਕਾਨਫਰੰਸ ਦਾ ਕੀ ਕਹਿ ਰਹੇ ਨੇ ਡੀਐਸਪੀ ਦਲਬੀਰ ਸਿੰਘ ਸਿੱਧੂ। ਠੀਕ ਹੈ ਸਰ, ਉਹਦੇ ਵਿੱਚ ਕੀ ਅਪਡੇਟ ਆ ਜੀ ਹੁਣ ਇਸ ਤੱਕ ਦੀ?
ਲੰਗੇਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗੇਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਛ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ, ਉੱਥੇ ਨਹੀਂ ਹਾਜ਼ਰ ਹੈਗਾ।
ਜੀ ਸਰ, ਮੈਟਰ ਹੋਇਆ ਕੀ ਹੈ ਸਰ?
ਮੈਂ ਦੱਸਦਾ ਤੁਹਾਨੂੰ ਜੋ ਹੁਣ ਤੱਕ ਦੀ ਤਫਤੀਸ਼ 'ਚ ਆਇਆ ਹੈ, ਬਾਕੀ ਤਾਂ ਗੱਲਾਂ ਬਾਅਦ 'ਚ ਸਾਹਮਣੇ ਆਉਣਗੀਆਂ। ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਤੇ ਇੱਕ ਹੈਗਾ ਕੁਲਤਾਰ ਸਿੰਘ ਏਲੀਅਸ ਬਿੱਲਾ ਪੁੱਤਰ ਚਮਕੌਰ ਸਿੰਘ, ਜੋ ਵਿਹੜੇ ਦਾ ਹੈਗਾ, ਇਹ ਐਸਸੀ ਹੈਗਾ। ਇਹਨਾਂ ਦੀ ਆਪਸ 'ਚ ਕਿਸੇ ਗੱਲ ਤੇ ਬੋਲ ਬੁਲਾਰਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀਗਾ ਉਹ ਬਰਸੀ ਤੇ ਵਾਸਤੇ ਜਾ ਰਿਹਾ ਸੀ ਆਪਣੇ ਪਰਿਵਾਰ ਨਾਲ, ਤੇ ਹਰਮਨ ਵੱਲੋਂ ਇੱਕ ਬਲਦੇਵ ਦੇਬਾ ਹੈਗਾ, ਉਹਨੇ ਉਹਦੀ ਬਾਂਹ ਫੜ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਅੱਖਾਂ ਕੱਢਦਾ ਹੈਗਾ, ਜਿਸ ਗੱਲ ਤੇ ਇਹਨਾਂ ਦਾ ਟਸਲ ਹੋ ਗਈ ਤੇ ਉਹਨੇ ਜਿਹੜਾ ਹੈਗਾ ਕੁਲਤਾਰ ਹੈ, ਉਹਨੇ ਆਪਦੇ ਸਾਥੀ ਕਾਲੀ ਸਕਾਰਪੀਓ ਤੇ ਕੋਈ moga ਤੋਂ ਆਏ ਨੇ, ਜੋ ਹੁਣ ਤੱਕ ਪਤਾ ਲੱਗਿਆ, ਉਹ ਮਾਰੂ ਹਥਿਆਰਾਂ ਨਾਲ ਲੈਸ ਸੀਗੇ, ਉਹਨਾਂ ਨੇ ਆ ਕੇ ਗੋਲੀ ਚਲਾਈ। ਇਹਨਾਂ ਨੇ ਜਿਹੜਾ ਇਹ ਹਰਮਨ ਪਾਰਟੀ ਹੈਗੀ ਹੈ, ਇਹਨਾਂ ਨੇ ਪੱਥਰਬਾਜੀ ਕੀਤੀ, ਜਿਸ ਦੇ ਵਿੱਚ ਮਤਲਬ ਇਹਦੇ ਜਿਹੜਾ ਦੋ ਬੰਦੇ ਦੇ ਇੰਜਰੀਜ਼ ਲੱਗੀਆਂ ਨੇ, ਇੱਕ ਤਾਂ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗੇਆਣਾ ਪੁਰਾਣਾ, ਜਿਹਦੀ ਡੈਥ ਹੋ ਗਈ ਹੈ, ਤੇ ਇੱਕ ਸਨੀ ਦੇ ਗੋਲੀ ਵੱਜੀ ਹੈ। ਬਾਕੀ ਜਿਹੜਾ ਹੈਗਾ ਉਹ ਐਸਐਚਓ ਸਾਹਿਬ ਗਏ ਹੋਏ ਨੇ ਪਿੰਡ 'ਚ, ਉਹ ਵੈਰੀਫਾਈ ਕਰ ਰਹੇ ਨੇ ਕੀ ਗੱਲ ਹੈਗੀ ਹੈ। ਕੁਛ ਇਸ 'ਚ ਅਸੀਂ ਬੰਦੇ ਐਪਰੀਹੈਂਡ ਵੀ ਕੀਤੇ ਨੇ, ਉਹਨਾਂ ਬਾਰੇ ਹਜੇ ਨਹੀਂ ਦੱਸ ਸਕਦੇ ਕਿ ਉਹਨਾਂ ਦਾ ਕੀ ਹੈਗਾ, ਤੇ ਡਿਟੇਲ 'ਚ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ 300 103 ਦਾ ਪਰਚਾ ਦਰਜ ਕਰਕੇ ਬਕਾਇਦਾ ਕਾਰਵਾਈ ਕੀਤੀ ਜਾਏਗੀ।
ਸਰ, ਮੌਤ ਵੀ ਹੋਈ ਹੈਗੀ ਕਿਸੇ ਦੀ?
ਹਾਂ, ਸੋ ਉਹ ਮੈਂ ਦੱਸਦਾ, ਸੁਖਪ੍ਰੀਤ ਸਿੰਘ ਦੀ ਮੌਤ ਹੋਈ ਹੈ ਜੀ।
ਸਰ, ਇਹ ਸੁਖਪ੍ਰੀਤ ਜਿਹੜਾ ਸੀਗਾ, ਇਹ ਕਿਹੜੇ ਗੁੱਟ ਵੱਲੋਂ ਸੀਗਾ?
ਇਹ ਇਹਨਾਂ ਵੱਲੋਂ, ਹਰਮਨ ਪਾਰਟੀ ਵੱਲੋਂ ਸੀਗਾ।
ਸਰ, ਇੱਕ ਨਿੱਜੀ ਚੈਨਲ ਤੇ ਇਹ ਵੀ ਕਿਹਾ ਗਿਆ ਕਿ ਉੱਥੇ 30 ਤੋਂ 40 ਗੋਲੀਆਂ ਚੱਲੀਆਂ ਹੈਗੀਆਂ, ਉਹ ਕੀ ਮੈਟਰ?
ਇਹ ਹਜੇ ਕਲੀਅਰ ਨਹੀਂ ਹੈਗਾ ਕਿੰਨੀਆਂ ਚੱਲੀਆਂ ਨੇ, ਪਰ ਜੋ ਸਾਨੂੰ ਪਤਾ ਲੱਗਿਆ ਵੀ ਗੋਲੀਆਂ ਹੋਈਆਂ, ਗੋਲੀਬਾਰੀ ਹੋਈ ਹੈ ਔਰ ਸਕਾਰਪੀਓ ਵਾਲਿਆਂ ਨੇ, ਜਿਨ੍ਹਾਂ ਦੀ ਕਾਲੇ ਰੰਗ ਦੀ ਸਕਾਰਪੀਓ ਸੀਗੀ ਤੇ ਉਹਦੇ ਨੰਬਰ ਤੇ ਮਿੱਟੀ ਲੱਗੀ ਹੋਈ ਸੀ, ਉਹ ਕਲੀਅਰ ਨਹੀਂ ਹੋ ਸਕਿਆ। ਉਹ ਅਸੀਂ ਵੈਰੀਫਾਈ moga ਤੋਂ ਹੀ ਪਤਾ ਕਰ ਰਹੇ ਹਾਂ, ਐਸਐਚਓ ਸਾਹਿਬ ਲੱਗੇ ਹੋਏ ਨੇ ਬੰਦੇ ਫੜਨ ਵਾਸਤੇ।
ਜਿਹੜੀ ਮੌਤ ਹੋਈ ਹੈ ਬੰਦੇ ਦੀ, ਉਦੋਂ ਪਤਾ ਲੱਗਿਆ ਉਹਦੇ ਕੋਈ ਪਹਿਲਾਂ ਕਿ ਕ੍ਰਿਮੀਨਲ ਮੁਕੱਦਮਾ ਦਰਜ ਹੈਗਾ ਕੋਈ?
ਇਹ ਜਿਹਾ ਸਾਡੇ ਨੌਲੇਜ 'ਚ ਨਹੀਂ ਹੈਗਾ ਹਜੇ, ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਅਸੀਂ ਵੈਰੀਫਾਈ ਕਰਾਂਗੇ ਇਹਦਾ।
ਸਕਾਰਪੀਓ ਗੱਡੀ ਦੀ ਗੱਲ ਚੱਲੀ ਆ, ਉਹਦੇ ਤੇ ਇਹ ਵੀ ਸੁਣਨ ਚ ਆਇਆ ਵੀ ਜਿਹੜਾ ਪੁਲਿਸ ਦਾ ਸਟicker ਲੱਗਾ ਸੀਗਾ ਜੀ।
ਇਹ ਮੇਰੇ ਧਿਆਨ 'ਚ ਨਹੀਂ ਆਇਆ, ਜੇ ਹੋਏਗਾ ਤਾਂ ਉਹ ਫੜਨੀ ਸਾਡੇ ਲਈ ਸੌਖੀ ਹੋ ਜਾਏਗੀ।
ਸਰ, ਪਹਿਲਾਂ ਵੀ ਕੱਲ ਵੀ ਇੱਥੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਅੱਜ ਫੇਰ ਇਹ ਵਾਰਦਾਤ ਹੋਈ ਹੈਗੀ ਆ। ਕੀ ਪਿਛਲੇ ਮਾਮਲਿਆਂ ਦੇ ਵਿੱਚ ਕੋਈ ਜਾਣਕਾਰੀ ਹੈ ਤੁਹਾਡੇ ਕੋਲ, ਜਿਹੜਾ ਅਪਡੇਟ ਕੀ ਹੈਗੀ ਜੀ?
ਪਿਛਲੇ ਜਿਹੜਾ ਮਾੜੀ ਮੁਸਤਫਾ 'ਚ ਗੋਲੀ ਚੱਲੀ ਸੀਗੀ ਜੀ, ਉਹਦੇ 'ਚ ਅਸੀਂ ਚਾਰ ਬੰਦੇ ਅਰੈਸਟ ਕਰ ਲਏ ਨੇ। ਸਾਨੂੰ ਕਲੀਅਰ ਹੋ ਗਿਆ ਹੈਗਾ ਕਿਹਨੇ, ਮੈਂ ਨਾਂ ਨਹੀਂ ਦੱਸਣਾ ਚਾਹੁੰਦਾ ਕਿਹਨੇ, ਉਹ ਕਿਹੜਾ ਬੰਦਾ ਉਹਦੇ ਪਿੱਛੇ ਹੈਗਾ, ਉਹ ਹਾਲ ਦੀ ਘੜੀ ਨਹੀਂ ਦੱਸ ਰਹੇ, ਪਰ ਚਾਰ ਬੰਦੇ ਅਸੀਂ ਉਸ 'ਚ ਅਰੈਸਟ ਪਾ ਲਏ ਹੈਗੇ ਨੇ ਜੀ।
ਧੰਨਵਾਦ। ਡੀਐਸਪੀ ਦਲਬੀਰ ਸਿੰਘ ਨੇ ਪ੍ਰੈਸ ਕਾਨਫਰੰਸ ਜਾਣ ਕੇ ਦੱਸਿਆ ਕਿ ਜਿਹੜਾ ਇੱਕ ਆਦਮੀ ਦੀ ਮੌਤ ਹੋ ਚੁੱਕੀ ਹੈ, ਦੂਸਰਾ ਦੇ ਜਿਹੜਾ ਪਰਚੇ ਉਹ ਦਰਜ ਕੀਤੇ ਜਾ ਰਹੇ ਨੇ ਤੇ ਪੁਲਿਸ ਲਗਾਤਾਰ ਰੇਡਾਂ ਕਰ ਰਹੀਆਂ ਨੇ। ਵੱਡੀ ਕਾਰਵਾਈ ਜਿਹੜੀ ਇਸ ਟਾਈਮ ਦੀ ਕੀਤੀ ਗਈ ਹੈ। ਡੀਐਸਪੀ ਦਲਬੀਰ ਸਿੰਘ ਹੁਣੀ ਉੱਥੇ ਮੌਜੂਦ ਸੀਗੇ, ਦਵਿੰਦਰ ਸਿੰਘ ਹੁਣੀ ਉੱਥੇ ਐਸਐਚਓ ਬਾਘਾ ਪੁਰਾਣਾ ਮੌਜੂਦ ਸੀਗੇ। ਵੱਡੀ ਜਿਹੜੀ ਕਾਰਵਾਈ ਆ ਉਹ ਹੁਣ ਅੰਜਾਮ ਦਿੱਤਾ ਗਿਆ। ਹਜੇ ਗੱਲਬਾਤ ਦੀ ਸਮਝ ਨਹੀਂ ਆਏਗੀ ਕਿ ਅਸਲੀ ਮੈਟਰ ਹੈ ਕੀ ਆ। ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਆ। ਜਿਹੜੀ ਪੁਲਿਸ ਆ ਜਿਹੜੀ ਸਕਾਰਪੀਓ ਗੱਡੀ ਨੂੰ ਵੀ ਜਿਹੜੀ ਵੈਰੀਫਿਕੇਸ਼ਨ ਕਰ ਰਹੀ ਆ, ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਜਦੋਂ ਵੀ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਤਾਂ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।